ਬਟਾਲਾ ਦੇ ਕਾਦੀਆਂ ਰੋਡ ਦੇ ਉੱਤੇ ਇੱਕ ਖੜ੍ਹੀ ਗੱਡੀ ਦੇ ਵਿੱਚੋਂ ਪੁਲਿਸ ਮੁਲਾਜ਼ਮ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਜੀ ਹਾਂ, ਦੱਸ ਦਈਏ ਬਟਾਲਾ ਦੇ ਕਾਦੀਆਂ ਰੋਡ ਤੇ ਸਥਿਤ ਵਾਲੀਆ ਇਨਕਲੇਵ ਦੇ ਵਿੱਚ ਖੜ੍ਹੀ ਇੱਕ ਸਫਾਰੀ ਗੱਡੀ ਦੇ ਵਿੱਚੋਂ ASI ਦੀ ਲਾਸ਼ ਭੇਦਭਰੇ ਹਾਲਾਤ ਵਿੱਚ ਮਿਲੀ ਹੈ। ਪੁਲਿਸ ਮੁਲਾਜ਼ਮ ਦੀ ਲਾਸ਼ ਦੇ ਨੇੜਿਓਂ ਇੱਕ ਅਸੌਲਟ ਰਾਈਫਲ ਵੀ ਮਿਲੀ ਹੈ। ਪੁਲਿਸ ਦੇ ਵੱਲੋਂ ਸ਼ੰਕਾ ਜਤਾਈ ਜਾ ਰਹੀ ਹੈ, ਮ੍ਰਿਤਕ ਨੇ ਅਸੌਲਟ ਰਾਈਫਲ ਦੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਹੈ। ਉਧਰ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੱਤਿਆ ਦਾ ਖਦਸ਼ਾ ਜਤਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ASI ਆਪਣੇ ਆਪ ਨੂੰ ਗੋਲੀ ਨਹੀਂ ਮਾਰ ਸਕਦਾ। ਉਹਨਾਂ ਦੇ ਵੱਲੋਂ ਪੁਲਿਸ ਨੂੰ ਸੱਚ ਸਾਹਮਣੇ ਲਿਆਉਣ ਦੀ ਅਪੀਲ ਕੀਤੀ ਗਈ ਹੈ।
ਕੀ ਕਰਦੇ?
ਇਹ ਮੇਰੇ ਬ੍ਰਦਰ ਇਨ ਲਾ ਜੀ, ਭਣਵਈਆ ਸੀ ਮੇਰਾ, ਰੁਪਿੰਦਰ ਸਿੰਘ ਨਾਂ ਇਹਨਾਂ ਦਾ।
ਕੀ ਕੀ ਨਾਂ ਇਹਨਾਂ ਦਾ? ਕਿੱਥੇ ਜੋਬ ਕਰਦੇ?
ਰੁਪਿ- ਰੁਪਿੰਦਰ ਸਿੰਘ।
ਕੀ ਕੰਮ ਕਰਦੇ ਸੀ?
ਇਹ ਪੰਜਾਬ ਪੁਲਿਸ ਦੇ ਵਿੱਚ ਹੀ ਮੇਰਾ।
ਮਤਲਬ ਕਿਸ ਨਾਲ ਡਿਊਟੀ ਕਰਦੇ ਸੀਗੇ?
ਇਸ ਵੇਲੇ ਡਿਊਟੀ ਤੋਂ ਛੁੱਟੀ ਤੇ ਹੀ, ਡੇਢ ਦੋ ਮਹੀਨੇ ਛੁੱਟੀ ਲਈ ਸੀ ਇਹਨਾਂ।
ਤੇ ਕਿਹਦੇ ਨਾਲ ਡਿਊਟੀ ਕਰਦੇ ਸੀ?
ਇਹ ਹੁਣ ਵੱਖ-ਵੱਖ ਥਾਂ ਤੇ ਡਿਪਾਰਟਮੈਂਟ ਜਿੱਥੇ ਡਿਊਟੀ ਲਾਉਂਦੇ ਉੱਥੇ ਜਾਂਦੇ ਸੀ। ਕੋਈ ਪੱਕੀ ਇਸ ਵੇਲੇ ਡਿਊਟੀ ਕਿਸੇ ਦੇ ਨਾਲ ਨਹੀਂ, ਜਿੱਥੇ ਲੱਗਦੀ ਸੀ ਤੇ ਉੱਥੇ ਜਾਂਦੇ ਸੀ।
ਅੱਛਾ, ਕਿਵੇਂ ਪਤਾ ਲੱਗਾ ਸਾਰੀ ਇਹ ਘਟਨਾ ਦਾ?
ਇਹ ਮੈਨੂੰ ਤਾਂ ਖੈਰ ਇਹਦਾ ਪਤਾ ਨਹੀਂ, ਘਰ ਫੋਨ ਆਇਆ, ਜਿੰਨਾ ਜਿਨ੍ਹਾਂ ਦੀ ਇਹ ਗੱਡੀ ਆ ਉਹਨਾਂ ਦਾ ਫੋਨ ਆਇਆ ਵੀ ਕੋਈ ਪ੍ਰੋਬਲਮ ਆਈ ਆ ਤੇ ਜਾਓ ਤੁਸੀਂ ਉੱਥੇ। ਅਸੀਂ ਫਿਰ ਆਏ ਆ, ਸਾਨੂੰ ਪਤਾ ਲੱਗਾ ਵੀ ਅੱਗੇ ਆਹ ਕੰਮ ਹੋ ਗਿਆ।
ਕੀ ਲੱਗਦਾ ਤੁਹਾਨੂੰ ਇਹ ਹਾਲਾਤ ਵੇਖ ਕੇ?
ਮੈਨੂੰ ਤਾਂ ਇਹੋ ਲੱਗਦਾ ਜੀ ਕਿਸੇ ਨੇ ਗੋਲੀ ਮਾਰੀ ਆ, ਕਿਉਂਕਿ ਉਹ ਗੋਲੀ ਆਪਣੇ ਆਪ ਨੂੰ ਮਾਰ ਹੀ ਨਹੀਂ ਸਕਦੇ। ਉਹਨਾਂ ਕੋਲ ਪਰਸ ਪਹਿਲੀ ਗੱਲ ਸਭ ਤੋਂ ਪਹਿਲਾਂ ਆਪਣਾ ਵੈਪਨ ਹੀ ਨਹੀਂ ਹੈ, ਇਹ ਵੈਪਨ ਕਿਸੇ ਦਾ ਆ।
ਵੈਪਨ ਕਿਹੜਾ ਹੈ?
ਏ ਕੇ ਸੰਤਾਲੀ ਹੈ ਮੇਰੇ ਖਿਆਲ।
ਤੁਹਾਨੂੰ ਕਿਵੇਂ ਲੱਗਦਾ ਕਿ ਕਿਸੇ ਦਾ ਵੈਪਨ ਹੈਗਾ ਇਹ?
ਕਿਉਂਕਿ ਉਹਨਾਂ ਕੋਈ ਇਸ਼ੂ ਨਹੀਂ ਹੋਇਆ, ਉਹਨਾਂ ਕੋਲ ਹੈ ਹੀ ਨਹੀਂ ਉਹਨਾਂ ਦੇ ਨਾਂ ਤੇ।
ਤੇ ਪੁਲਿਸ ਨਾਲ ਇਸ ਬਾਰੇ ਵੀ ਗੱਲਬਾਤ ਕੀਤੀ ਕੋਈ?
ਪੁਲਿਸ ਨੂੰ ਦੇ ਇਨਕੁਆਇਰੀ ਕਰ ਰਹੀ ਹੈ ਆਪਣੀ, ਉਹ ਸੀਸੀਟੀਵੀ ਵਗੈਰਾ ਵੇਖ ਰਹੇ ਨੇ। ਤੇ ਨਹੀਂ, ਰੰਜਿਸ਼ ਕੋਈ ਨਹੀਂ ਹੈਗੀ ਜੀ।
ਕਿਸੇ ਨਾਲ ਕੋਈ ਰੰਜਿਸ਼ ਚੱਲਦੀ ਸੀਗੀ?
ਉਧਰ ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਲਲਿਤ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਪੁਲਿਸ ਮੁਲਾਜ਼ਮ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮੁਲਾਜ਼ਮ ਦੀ ਪਛਾਣ ਰੁਪਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸ਼ਾਸਤਰੀ ਨਗਰ ਬਟਾਲਾ ਦੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪੰਜ ਆਈਆਰਬੀ ਵਿੱਚ ਡਿਊਟੀ ਕਰਦਾ ਹੈ ਤੇ ਇਸ ਵੇਲੇ ਇੱਕ ਕਾਂਗਰਸੀ ਆਗੂ ਦੇ ਨਾਲ ਸੁਰੱਖਿਆ ਕਰਮਚਾਰੀ ਦੇ ਵਜੋਂ ਤਾਇਨਾਤ ਸੀ। ਮ੍ਰਿਤਕ ਰੁਪਿੰਦਰ ਸਿੰਘ ਨੇ ਪਿਛਲੇ ਦੋ ਮਹੀਨਿਆਂ ਤੋਂ ਛੁੱਟੀ ਲਈ ਹੋਈ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਰਿਵਾਰ ਦੇ ਵਿੱਚ ਕਿਸੇ ਕਿਸਮ ਦਾ ਕੋਈ ਵੀ ਘਰੇਲੂ ਝਗੜਾ ਨਹੀਂ ਚੱਲਦਾ ਸੀ।
ਇਸ ਅੱਜ ਅਸੀਂ ਆਏ ਹਾਂ ਇੱਥੇ ਇਨਕਲੇ ਵਾਲੇ ਇਨਕਲੇਵ ਵਿੱਚ, ਇਹਦੀ ਇੱਕ ਡੈਡ ਬੋਡੀ ਸਾਨੂੰ ਮਿਲੀ ਆ, ਸਫਾਰੀ ਗੱਡੀ ਸੀ। ਇਹ ਰੁਪਿੰਦਰ ਸਿੰਘ ਏਐਸਸੀ ਪੰਜ ਆਈ ਵਿੱਚ ਲੱਗਾ ਵਾ। ਇਹ ਸੱਠ ਦਿਨ ਦੀ ਛੁੱਟੀ ਤੇ ਲੰਮੀ ਸੀ, ਅੱਜ ਲੱਗਾ ਇੱਥੇ। ਅਸੀਂ ਚੈੱਕ ਕੀਤਾ ਕਿ ਇਹਨੇ ਆਪਣੀ ਡੈਡ ਬੋਡੀ ਇਹਦੀ ਮਿਲੀ ਨੇ, ਆਪਣੀ ਗੋਲੀ ਵੱਜ- ਅ, ਮਾਰ- ਵੱਜੀ ਹੋਈ ਹੈ ਅਸਾਲਟ ਦੀ, ਅਸਾਲਟ ਹੀ ਲਾਗੋਂ ਬਰਾਮਦ ਹੋਈ ਆ। ਤੇ ਅਸੀਂ ਵੈਰੀਫਾਈ ਕਰਨ ਵੀ ਅਸਾਲਟ ਕਿੱਥੋਂ ਆਈ ਆ, ਜਾਂ ਲੰਮੀ ਛੁੱਟੀ ਤੇ ਸੀ ਜਾਂ ਦੂਜੇ ਨਾਲ ਦੇ ਗਨਮੈਨ ਦੀ ਆ। ਤੇ ਐਮਰਜੈਂਸੀ ਟੀਮ ਨੇ ਗਨਮੈਨ ਲੱਗਾ ਸੀ ਜੀ ਪਹਿਲਾਂ ਇਹ, ਪਰ ਹੁਣ ਇਹ ਵਾਪਸ ਜਾ ਚੁੱਕਿਆ ਸੀ ਪੰਜ ਹਜ਼ਾਰ ਰੁਪਏ 'ਚ ਵਾਪਸ।
ਇਹ ਪਤਾ ਕਿਸ ਤਰ੍ਹਾਂ ਲੱਗਾ ਜੀ ਇਸ ਤਰ੍ਹਾਂ ਮਤਲਬ?
ਵਾਰਦਾਤ?
ਇਹ ਬਸ ਲੋਕਾਂ ਨੇ ਦੱਸਿਆ ਆਪਣੇ ਚੌਂਕੀ ਚਾਰਜ ਸਾਹਿਬ ਨੂੰ, ਉਹਨਾਂ ਨੇ ਮੈਨੂੰ ਫੋਨ ਕੀਤਾ ਜੀ ਤੇ ਮੈਂ ਮੌਕੇ ਤੇ ਪਹੁੰਚਿਆ ਜੀ।
ਕਾਰਨ ਪਤਾ ਲੱਗਾ ਕੋਈ?
ਅਜੇ ਵੈਰੀਫਾਈ ਨਹੀਂ ਕਰਨ। ਮੈਂ ਪਰਿਵਾਰਕ ਤੌਰ ਤੇ ਜਿਹੜੇ ਫੈਮਿਲੀ ਮੈਂਬਰ ਆਏ ਨੇ, ਉਹ ਕਹਿੰਦੇ ਘਰੇਲੂ ਸਾਡਾ ਬਿਲਕੁਲ ਠੀਕ ਸੀ, ਬਾਕੀ ਚੈੱਕ ਕਰਨੀ ਤਫਤੀਸ਼।
ਸਰ, ਇਹ ਕੀ ਜਜਮੈਂਟ ਹੁੰਦੀ ਵੀ ਸੁਸਾਈਡ ਕੀਤੀ ਨੇ ਜਾਂ ਕਿਸੇ ਨੇ ਗੋਲੀ ਮਾਰੀ ਹੈ ਜੀ?
ਦੇਖੋ, ਅਸਾਲਟ ਦਾ ਬੱਟ ਤਾਂ ਲੰਮਾ ਜੀ, ਉਹਦੇ ਮੁਤਾਬਕ ਇਹ ਡਰਾਈਵਰ ਸੀਟ ਨਾਲ ਦੀ ਸੀਟ ਤੇ ਆਇਆ ਵਾ। ਜੋ ਸੋਚ ਰਹੇ ਅਸੀਂ, ਦੋਵੇਂ ਪਾਸੇ ਗੱਲ ਚੱਲਦੀ ਪਈ ਅਜੇ। ਡਰਾਈਵਰ ਸੀਟ ਨਾਲ ਦੀ ਸੀਟ ਤੇ ਆ ਕੇ ਤੇ ਇਹਨੇ ਗੋਲੀ ਮਾਰੀ ਆਪਣੀ ਕੰਨਪੱਟੀ ਤੇ ਤੇ ਬਾਕੀ ਤਫਤੀਸ਼ ਮੁਤਾਬਕ ਵੇਖ ਲੈਂਦੇ ਜੀ।
ਉਹ ਉਹ ਐਡੀ ਲੰਬੀ ਉਹਦਾ ਵੱਜ ਸਕਦੀ ਆਪਣੇ ਆਪ ਜੀ ਉਹ?
ਨਹੀਂ, ਜੇ ਡਰਾਈਵਰ ਸੀਟ ਦੇ ਲਾਗੀ ਹੋ ਕੇ ਕਰਨਗੇ ਤੇ ਫਿਰ ਨਹੀਂ ਖੁ ਵੱਜ ਸਕਦੀ ਜੀ। ਜੇ ਨਾਲ ਦੀ ਸੀਟ ਤੇ ਆ ਕੇ ਬੈਠੇ ਆ ਤੇ ਫਿਰ
ਸਾਲਟ 'ਚ ਗੋਲੀਆਂ ਹੋਰ ਵੀ ਹੈਗੀਆਂ ਜੀ?
ਬਿਲਕੁਲ ਹੈਗੀਆਂ ਜੀ।
ਕਿੰਨੀਆਂ ਗੋਲੀਆਂ?
ਤੇ ਇੱਕੋ ਹੀ ਚੱਲੀ ਹੈ ਕਿ ਜਾਂ ਵੱਧ?
ਇੱਕੋ ਚੱਲ ਇੱਕੋ ਗੋਲੀ ਚੱਲੀ ਜੀ।
ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਧਰ ਪੁਲਿਸ ਦਾ ਕਹਿਣਾ ਹੈ ਕਿ ASI ਵੱਲੋਂ ਬਰਾਮਦ ਅਸੌਲਟ ਕਿਸੇ ਹੋਰ ਪੁਲਿਸ ਮੁਲਾਜ਼ਮ ਦੀ ਹੈ, ਜੋ ਕਿ ਕਾਂਗਰਸੀ ਨੇਤਾ ਦੇ ਨਾਲ ਸੁਰੱਖਿਆ ਕਰਮਚਾਰੀ ਦੇ ਨਾਲ ਤਾਇਨਾਤ ਹੈ। ਫਿਲਹਾਲ ਪੁਲਿਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.